Aam Aadmi Party ਦੀ ਜਨਸਭਾ ਰਾਜਪੁਰਾ ਵਿਖੇ ਅੱਜ ਹੋਣ ਜਾ ਰਹੀ ਹੈ, ਜਿਸ ਨੂੰ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਸੰਜੇ ਸਿੰਘ ਉਚੇਚੇ ਤੌਰ ਤੇ ਸੰਬੋਧਨ ਕਰਨ ਲਈ ਪਹੁੰਚ ਰਹੇ ਨੇ। ਇਸ ਜਨਸਭਾ ਦੀ ਖਾਸੀਅਤ ਇਹ ਹੈ ਕਿ ਜੋ ਮੈਨੀਫੈਸਟੋ ਬਾਅਦ ਤੋਂ ਬਾਅਦ ਪਾਰਟੀ ਜਿਸ ਤਰੀਕੇ ਨਾਲ ਹਾਸ਼ੀਏ ਤੇ ਆਈ ਸੀ, ਉਸ ਤੋਂ ਬਾਅਦ ਇਹ ਪਹਿਲੀ ਜਨਸਭਾ ਹੈ ਜਿਸ ਨੂੰ ਪਾਰਟੀ ਦੇ ਪ੍ਰਮੁੱਖ ਆਗੂ ਸੰਜੇ ਸਿੰਘ ਖੁਦ ਸੰਬੋਧਨ ਕਰਨ ਲਈ ਆ ਰਹੇ ਨੇ ਔਰ ਇਸੇ ਤਹਿਤ ਪੰਜਾਬ ਦੇ ਅਲੱਗ-ਅਲੱਗ ਥਾਵਾਂ ਤੇ ਇਹ ਜਨਸਭਾਵਾਂ ਦੀਆਂ ਮੁਹਿੰਮ ਆਮ ਆਦਮੀ ਪਾਰਟੀ ਨੇ ਸ਼ੁਰੂਆਤ ਕਰ ਦਿੱਤੀ। ਆਮ ਆਦਮੀ ਪਾਰਟੀ ਆਮ ਤੌਰ ਤੇ ਵੱਡੀਆਂ ਰੈਲੀਆਂ ਦੇ ਮੁਕਾਬਲੇ ਜੋ ਨੁੱਕੜ ਮੀਟਿੰਗ ਹੈ, ਉਸੇ ਤਹਿਤ ਲੋਕਾਂ ਤੱਕ ਪਹੁੰਚਣ ਦੀ ਜ਼ਿਆਦਾ ਕੋਸ਼ਿਸ਼ ਕਰ ਰਹੀ ਹੈ। ਔਰ ਦੂਸਰੀ ਗੱਲ ਇੱਕ ਇਹ ਵੀ ਹੈ ਕਿ ਜੋ ਨਵਜੋਤ ਸਿੰਘ ਸਿੱਧੂ ਨੇ ਬੀਜੇਪੀ ਤੋਂ ਰਾਜ ਸਭਾ ਤੋਂ ਜੋ ਅਸਤੀਫਾ ਦਿੱਤਾ ਹੈ, ਉਸ ਨੇ ਵੀ ਪਾਰਟੀ ਵਿੱਚ ਇੱਕ ਨਵਾਂ ਆਕਸੀਜਨ ਦਾ ਕੰਮ ਕੀਤਾ, ਜਿਸ ਤਹਿਤ ਪਾਰਟੀ ਹੁਣ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚ ਕਰਕੇ 2017 ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਲੋਕਾਂ ਨੂੰ ਲਾਮਬੰਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਕੈਮਰਾ ਮਨੀਸ਼ ਦੇ ਨਾਲ ਸਰਬਜੀਤ ਸਿੰਘ, ABP Sanjha, Rajpura.